ਕਿੰਨੀਆਂ ਹੀ ਦੁਆਵਾਂ ਅਤੇ ਅਰਦਾਸਾਂ ਕਰਨ ਤੋਂ ਬਾਅਦ ਘਰ ਦੇ ਵਿੱਚ ਬੱਚੇ ਨੇ ਜਨਮ ਲਿਆ ਸੀ 9 ਸਾਲ ਤੱਕ ਇਸ ਦਿਨ ਨੂੰ ਇਹ ਪਰਿਵਾਰ ਤਰਸਦਾ ਰਿਹਾ ਪਰ ਜਦ ਹੁਣ ਘਰ ਦੇ ਵਿੱਚ ਬੱਚਾ ਹੋਇਆ ਤਾਂ ਇਸ ਮਾਸੂਮ ਦਾ ਪਿਉ ਮੁੱਕ ਗਿਆ ਬੜੀ ਹੀ ਖੁਸ਼ੀ ਅਤੇ ਚਾਹਵਾਂ ਦੇ ਨਾਲ ਮੁੰਡਾ ਤੇ ਕੁੜੀ ਵਿਆਹ ਕਰਵਾਉਂਦੇ ਨੇ ਮੰਨਿਆ ਕਿ ਇਹ ਦੋ ਪਰਿਵਾਰਾਂ ਦਾ ਮੇਲ ਹੁੰਦਾ ਪਰ ਕਈ ਵਾਰ ਕੁਝ ਪਰਿਵਾਰ ਇਸ ਵਿਆਹਤਾ ਰਿਸ਼ਤੇ ਦੇ ਵਿੱਚ ਅੱਨਾ ਜ਼ਿਆਦਾ ਵੜ ਜਾਣਾ ਚਾਹੁੰਦੇ ਨੇ ਕਿ ਉਹ પતિ-ਪਤਨੀ ਨੂੰ ਵੀ ਖੁਸ਼ ਦੇਖ ਕੇ ਰਾਜ਼ੀ ਨਹੀਂ ਹੁੰਦੇ। ਇੱਕ ਇਹੋ ਜਿਹੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਭੈਣ ਦੇ ਵੱਲੋਂ ਹੀ ਆਪਣੇ ਭਰਾ ਦੀ ਜ਼ਿੰਦਗੀ ਨੂੰ ਨਰਕ ਬਣਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਗਈ। ਇਹ ਸਾਰੇ ਇਲਜ਼ਾਮ ਉਸ ਦੀ ਭਾਬੀ ਦੇ ਵੱਲੋਂ ਹੀ ਲਗਾਏ ਗਏ ਨੇ ਜਿਨ੍ਹਾਂ ਦਾ ਕਹਿਣਾ ਸੀ ਕਿ ਮੇਰੇ ਸਾਮਣੇ ਪਤੀ ਦਾ ਸੰਸਕਾਰ ਤੱਕ ਵੀ ਨਹੀਂ ਕੀਤਾ ਗਿਆ 9 ਵਜੇ ਸਟੇਟਸ ਪਾਇਆ ਜਾਂਦਾ ਹੈ ਪਤੀ ਦੇ ਫੋਨ ਦੇ ਉੱਪਰ ਜਿਸ ਤੋਂ ਬਾਅਦ ਪਤਨੀ ਨੂੰ ਪਤਾ ਲੱਗਦਾ ਹੈ ਕਿ ਮੇਰਾ ਪਤੀ ਮੁੱਕ ਚੁੱਕਿਆ ਇਹੋ ਜਿਹੇ ਲੋਕ ਇਸ ਦੁਨੀਆ ਦੇ ਵਿੱਚ ਵਸਦੇ ਨੇ ਜੋ ਕਿ ਕਿਸੇ ਪਤੀ ਪਤਨੀ ਨੂੰ ਪਿਆਰ ਦੇ ਵਿੱਚ ਹੁੰਦਾ ਹੋਇਆ ਨਹੀਂ ਦੇਖ ਸਕਦੇ ਉਹ ਵੀ ਆਪਣੇ ਹੀ ਘਰ ਤੇ ਜਦੋਂ ਇੰਜ ਕਰਨ ਤਾਂ ਹੋਰ ਵੀ ਜ਼ਿਆਦਾ ਹੈਰਾਨੀ ਹੁੰਦੀ ਹੈ ਇੱਥੇ ਪਤਨੀ ਦਾ ਪੱਖ ਸਾਹਮਣੇ ਆਇਆ ਜਿਸ ਦਾ ਕਹਿਣਾ ਹੈ ਕਿ ਸਾਡੇ ਘਰ ਕਰੀਬ 9 ਸਾਲ ਬਾਅਦ ਬੱਚਾ ਹੋਇਆ ਸੀ ਦਵਾਈਆਂ ਖਾ ਖਾ ਕੇ ਅਸੀਂ ਕਿਸੇ ਤਰ੍ਹਾਂ ਦੇ ਨਾਲ ਇਸ ਜੋਗੇ ਹੋਏ ਕਿ ਅੱਜ ਸਾਡੇ ਘਰ ਦੇ ਵਿੱਚ ਖੁਸ਼ੀਆਂ ਸੀ ਪਰ ਸਾਸ ਨੇ ਕਿਹਾ ਕਿ ਮੈਸ਼ੀਲਾ ਨਹੀਂ ਕਟਾ ਸਕਦੀ ਜਿਸ ਦੇ ਕਾਰਨ ਕੁੜੀ ਆਪਣੇ ਪੇਕੇ ਘਰ ਦੇ ਵਿੱਚ ਚਲੀ ਗਈ ਘਰ ਦੇ ਵਿੱਚ ਪਤਾ ਨਹੀਂ ਇਹੋ ਜਹੀ ਕੀ ਗੱਲਬਾਤ ਹੋਈ ਕਿ ਪਤੀ ਹੁਣ ਇਸ ਦੁਨੀਆ ਤੇ ਵਿੱਚ ਨਹੀਂ ਰਿਹਾ ਅਤੇ ਇਸ ਗੱਲ ਦੀ ਖਬਰ ਪਤਨੀ ਨੂੰ ਉਦੋਂ ਮਿਲਦੀ ਹੈ ਜਦੋਂ ਨਨਾਨਣ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਤੀ ਦੇ ਯਾਨੀ ਕਿ ਆਪਣੇ ਭਰਾ ਦੇ ਹੀ ਫੋਨ ਤੇ ਉਹ ਸਟੇਟਸ ਲਾਂਦੀ ਹੈ ਕਰੀਬ 9 ਵਜੇ ਕਿ 10 ਵਜੇ ਸੰਸਕਾਰ ਹੋਣਾ ਹੈ ਜਦੋਂ ਹੁਣ ਭਾਬੀ ਦੇ ਵੱਲੋਂ ਸਟੇਟਸ ਦੇਖਿਆ ਜਾਂਦਾ ਤਾਂ ਉਹਨੇ ਆਪਣੀ ਨਨਾਨਣ ਨੂੰ ਫੋਨ ਕੀਤਾ ਪਰ ਅੱਗੋਂ ਨਨਾਨਣ ਦੇ ਵੱਲੋਂ ਪੁੱਠਾ ਸਿੱਧਾ ਬੋਲਿਆ ਜਾਂਦਾ ਹਾਲਾਂਕਿ ਪਤਨੀ ਜਾਣਦੀ ਸੀ ਕਿ ਉਸਦੇ ਬੱਚੇ ਹੱਥੋਂ ਇਹ ਸੰਸਕਾਰ ਕਰਵਾਇਆ ਜਾਵੇ ਉਸਦੇ ਪਤੀ ਨੂੰ ਆਖਰੀ ਵਾਰ ਅਗਨੀਓ ਦਾ ਬੱਚਾ ਦਵੇ ਪਰ ਉਸਦੇ ਸਹੁਰੇ ਘਰ ਦੇ ਵੱਲੋਂ ਇਹ ਵੀ ਨਾ ਹੋਣ ਦਿੱਤਾ ਗਿਆ। ਅੰਮ੍ਰਿਤਸਰ ਦੇ ਵਿੱਚ ਇਹ ਸਭ ਕੁਝ ਹੋਣਾ ਸੀ ਕੁੜੀ ਨੂੰ ਉੱਥੇ ਪਹੁੰਚਦੇ ਹੋਏ ਸਮਾਂ ਲੱਗਣਾ ਸੀ। ਪਤਨੀ ਨੇ ਆਪਣੀਆਂ ਸਹੇਲੀਆਂ ਨੂੰ ਵੀ ਭੇਜਿਆ ਕਿ ਇਹ ਸੰਸਕਾਰ ਨੂੰ ਥੋੜੀ ਦੇਰ ਡਿਲੇ ਕੀਤਾ ਜਾਵੇ ਤਾਂ ਕਿ ਮੈਂ ਉੱਥੇ ਆ ਕੇ ਆਪਣੇ ਪਤੀ ਦਾ ਆਖਰੀ ਵਾਰ ਮੂੰਹ ਦੇਖ ਸਕਾਂ। ਤਾਂ ਖੈਰ ਇੱਕ ਇਹੋ ਜਿਹੀ ਉਲਝਣ ਭਰੀ ਕਹਾਣੀ ਹੈ ਇਸ ਪੂਰੀ ਗੱਲਬਾਤ ਦੇ ਪਿੱਛੇ ਕਿਉਂਕਿ ਮੁੰਡੇ ਵਾਲਿਆਂ ਦਾ ਪੱਖ ਲੈਣਾ ਬੇਹੱਦ ਜ਼ਰੂਰੀ ਹੈ। ਪਰ ਜਿਹੜੀਆਂ ਗੱਲਾਂ ਜੇਕਰ ਇਹ ਸੱਚ ਨੇ ਜੋ ਕਿ ਇੱਕ ਕੁੜੀ ਦੇ ਵੱਲੋਂ ਦੱਸੀਆਂ ਜਾ ਰਹੀਆਂ ਨੇ ਤਬ ਬੇहद ਹੀ ਸ਼ਰਮਸਾਰ ਕਰ ਦੇਣ ਵਾਲੀਆਂ ਇਹ ਗੱਲਾਂ ਨੇ ਇਸ ਭਾਬੀ ਦਾ ਇਹ ਵੀ ਇਲਜ਼ਾਮ ਹੈ ਕਿ ਮੇਰੀ ਨਨਾਨ ਬੇहद ਹੀ ਲਾਲਚੀ ਕਿਸਮ ਦੀ ਕੁੜੀ ਐ ਉਹ ਸਾਡੇ ਘਰ ਦੇ ਵਿੱਚੋਂ ਜਿੱਥੇ ਉਹ ਰਹਿ ਰਹੀ ਸੀ ਦੁਕਾਨ ਦੇ ਉੱਪਰ ਹੀ ਘਰ ਪਾਇਆ ਹੋਇਆ ਸੀ ਉੱਥੋਂ ਇੱਕ ਏਸੀ ਵੀ ਚੱਕ ਕੇ ਲੈ ਗਈ ਮੋਟਰਸਾਈਕਲ ਵੀ ਲੈ ਗਈ ਅਤੇ ਰਜਿਸਟਰੀਆਂ ਵੀ ਲੈ ਗਈ ਪਹਿਲਾਂ ਵੀ ਐਸੀ ਗੱਲ ਦੇ ਕਰਕੇ ਝਗੜਾ ਹੁੰਦਾ ਸੀ ਔਰ ਇਹਨਾਂ ਹਾਲਾਤਾਂ ਦੇ ਵਿਚਾਲੇ ਜਦੋਂ ਘਰ ਦੇ ਵਿੱਚ ਇੰਨਾ ਕੁਝ ਹੋਇਆ ਹੋਵੇ ਤਾਂ ਕਿਹੜੀ ਭੈਣ ਨੂੰ ਇਹ ਸੋਚਦਾ ਕਿ ਮੈਂ ਘਰ ਤੋਂ ਸਮਾਨ ਚੱਕ ਕੇ ਲੈ ਜਾਵਾਂ ਤਾਂ ਖੈਰ ਇਹ ਸਭ ਕੁਝ ਜਾਂਚ ਪੜਤਾਲ ਦਾ ਵਿਸ਼ਾ ਦੀਪਿਕਾ ਗੁਪਤਾ ਅਮਰਿੰਦਰ ਸਾਡਾ ਚੌਕ ਕੀ ਗੱਲ ਹੋ ਗਈ ਤੁਹਾਡੇ ਸਹੁਰਿਆਂ ਤੋਂ ਕੀ ਗੱਲ ਘਰ ਦੇ ਜਾਵ ਲੈ ਜਾ ਰਹੇ ਤੁਹਾਡੇ ਸਹੁਰਿਆਂ ਕੋਲ ਸਾਥੇ ਨਾਲ ਕਰਦੇ ਕੀ ਹੋ ਰਿਹਾ ਹੈ ਮੇਰੇ પતિ ਦੀ ਸਰ ਮੈਨੂੰ ਕੁਝ ਨਹੀਂ ਪਤਾ ਮੈਂ 12 ਫਰਵਰੀ ਤੋਂ ਆਪਣੇ ਪਿਆਕਾ ਘਰ ਰਹਿ ਰਹੀ ਸੀਗੀ ਮੇਰੇ 9 ਸਾਲਾਂ ਬਾਅਦ ਬੱਚਾ ਹੋਇਆ ਸੀ ਤੇ ਮੇਰੇ ਹਸਬੰਦ ਨੇ ਕਿਹਾ ਸੀ ਕਿ ਤੁਸੀਂ ਆਪਣੇ ਜਾ ਕੇ ਉੱਥੇ ਜਨੇਪਾ ਕਰਿਓ ਅਸੀਂ ਬਹੁਤ ਖੁਸ਼ ਸੀ ਸਾਡੀ ਬਹੁਤ ਵਧੀਆ ਜ਼ਿੰਦਗੀ ਚੱਲ ਰਹੀ ਸੀਗੀ ਪਰ ਮੈਨੂੰ ਪਤਾ ਨਹੀਂ ਪਿੱਛੋਂ ਕੀ ਹੋਇਆ ਕੀ ਨਹੀਂ ਹੋਇਆ ਮੇਰੇ ਹਸਬੰਦ ਦੀ ਕਿਸ ਤਰ੍ਹਾਂ ਡੈਥ ਹੋਈਆ ਮੈਨੂੰ ਸੁਣਨ ਵਿੱਚ ਆਇਆ ਕਿ ਉਹਨਾਂ ਨੇ ਸਲਫਾਸ ਦੀਆਂ ਗੋਲੀਆਂ ਖਾਧੀਆਂ ਪਰ ਮੈਂ ਇਸ ਗੱਲ ਨੂੰ ਨਹੀਂ ਮੰਨਦੀ ਕਿਉਂਕਿ ਸਾਡੇ ਘਰ ਤੁਸੀਂ ਆ ਕੇ ਚੈੱਕ ਕਰ ਸਕਦੇ ਹੋ ਤਾਂ ਫਰਨਲ ਦੀਆਂ ਗੋਲੀਆਂ ਵੀ ਨਹੀਂ ਮੈਨੂੰ ਵਰਤਨ ਦਿੰਦੇ ਸੀਗੇ ਉਹ ਤਾਂ ਬਹੁਤ ਜ਼ਿਆਦਾ ਇਸ ਦੇ ਪ੍ਰਤੀ ਕੌਂਸ਼ੀਅਸ ਸੀਗੇ ਔਰ ਦੋ ਦਿਨ ਪਹਿਲਾਂ ਹੀ ਮਤਲਬ ਮੈਨੂੰ ਉਹਨਾਂ ਦੇ ਕਸਟਮਰਸ ਦਾ ਫੋਨ ਆ ਰਿਹਾ ਹੈ ਕਿ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਉਹਨਾਂ ਨੂੰ ਕਿ ਸਾਡੇ ਘਰ ਪਾਰਟ ਆ ਤੇ ਆਪਾਂ ਬੱਚੇ ਦੀ ਖੁਸ਼ੀ ਲਈ ਪਾਰਟ ਰਖਵਾਇਆ ਹੋਇਆ ਵਾ ਤਾਂ ਤੁਸੀਂ ਆਈਓ ਤੇ ਇਸ ਲਈ ਮੈਨੂੰ ਪੂਰਾ ਪਰੁੱਕੇ ਕੋਈ ਯਕੀਨ ਨਹੀਂ ਉਹਨਾਂ ਦਾ ਮਰਡਰ ਹੋਇਆ ਵਾ ਔਰ ਜਿਹਦੇ ਪਿੱਛੇ ਮੇਰੀ ਨਨਾਨ ਦਾ ਹੱਥ ਆ ਕਿਉਂਕਿ ਸਰ ਨਨਾਨ ਮੇਰੀ ਬਹੁਤ ਲਾਲਚੀ ਸੀ ਉਹ ਪਹਿਲੇ ਹੀ 2 ਸਾਲ ਪਹਿਲਾਂ ਮੇਰੇ ਸਹੁਰੇ ਦੀ ਡੈਥ ਹੋ ਗਈ ਸੀ ਹਿੱਸਾ ਮੰਗਦੀ ਪਈ ਸੀਗੀ ਤੇ ਉਹਨਾਂ ਨੇ ਉਹਨਾਂ ਨੂੰ ਪੈਸੇ ਵੀ ਦੇ ਦਿੱਤੇ ਸੀਗੇ 2 ਲੱਖ ਰੁਪਿਆ ਔਰ ਉਹਨਾਂ ਨੂੰ ਮੇਰੇ ਜਿਹੜੇ ਸਹੁਰੇ ਦਾ ਸੋਨਾ ਸੀਗਾ ਉਹ ਵੀ ਦੇ ਦਿੱਤਾ ਸੀਗਾ ਪਰ ਫਿਰ ਵੀ ਉਹਨਾਂ ਦਾ ਲਾਲਚ ਪੂਰਾ ਨਹੀਂ ਹੋਇਆ ਔਰ ਉਹ ਬਾਰ ਬਾਰ ਕਹੀ ਜਾਂਦੇ ਸੀ ਮੈਨੂੰ ਪ੍ਰੋਪਰ ਅੱਧਾ ਹਿੱਸਾ ਦੇ ਅੱਧਾ ਹਿੱਸਾ ਦੇ ਤੇ ਮੇਰੇ ਹਸਬੰਦ ਕਹਿੰਦੇ ਸੀ ਜਦੋਂ ਮਕਾਨ बिकੇਗਾ ਉਦੋਂ ਮੈਂ ਤੈਨੂੰ ਅੱਧਾ ਹਿੱਸਾ ਦੇ ਦਾਂਗਾ ਜਦੋਂ ਮੇਰੇ ਹਸਬੰਦ ਦੀ ਡੈਥ ਹੋ ਗਈ ਆ ਉਹ ਪਿੱਛੋਂ ਆ ਕੇ ਦੁਕਾਨ ਤੇ ਉਸਨੇ ਸਾਰੀਆਂ ਰਜਿਸਟਰੀਆਂ ਜਿੰਨਾ ਮੇਰੇ ਘਰ ਵਾਲੇ ਦਾ ਸੋਨਾ ਸੀ ਮੇਰਾ ਸੋਨਾ ਸੀ ਉਹ ਸਾਰਾ ਲੈ ਗਈ ਆ ਮੋਬਾਈਲ ਵੀ ਲੈ ਗਈ ਆ ਔਰ ਕੱਲ ਮੈਨੂੰ ਪਤਾ ਚੱਲਦਾ ਆ ਕਿ ਉਹ AC ਵੀ ਲੈ ਕੇ ਗਈ ਆ ਸਾਡੇ ਦੋ AC ਲੱਗੇ ਹੋਏ ਸੀਗੇ نیچے ਦੁਕਾਨ ਤੇ ਇੱਕ ਉੱਪਰ ਕਮਰੇ 'ਚ ਤੇ ਉਹਨਾਂ ਦੀ ਬਾਈਕ ਪਈ ਹੋਈ ਸੀ ਉਹ ਲੈ ਗਈ ਆ ਤੇ LCD ਲਾ ਕੇ ਲੈ ਗਈ ਆ ਦੁਕਾਨ ਪੂਰੀ ਤਰ੍ਹਾਂ ਖਾਲੀ ਕਰ ਗਈ ਹੋਈ ਆ ਹੁਣ ਮੇਰਾ 60 ਦਿਨਾਂ ਦਾ ਬੱਚਾ ਮੈਂ ਆਪਣੇ ਬੱਚੇ ਨੂੰ ਲੈ ਕੇ ਹੁਣ ਕਿੱਥੇ ਜਾਵਾਂ ਕਿ ਉਹ ਵੀ ਦਾ ਦੁਨ ਮਾੜੀ ਕਿਉਂ ਕਰ ਰਹਾ ਸੀ ਮੈਨੂੰ ਬਾਅਦ ਵਿੱਚ ਕਿਹਾ ਕਿ ਸਰ ਮੇਰੇ ਪਹਿਲਾ ਸ਼ੁਰੂ ਤੋਂ ਬੱਚਾ ਨਹੀਂ ਸੁੰਦਰ ਸੀ ਤੇ ਮੈਨੂੰ ਨਿਤਾਰਨੇ ਮੇਰੇ ਮਾਰਦੇ ਸੀਗੇ ਕਹਿੰਦੇ ਸੀਗੇ ਕਿ ਨਹੀਂ ਹੁਣਾ ਤੂੰ ਇੱਥੋਂ ਚਲ ਜਾ ਮੈਂ ਤੇ ਮੇਰੇ ਹਸਬੰਦ ਨੇ ਅਲੱਗੇ ਸੀ ਘਰ ਬਣਾਇਆ ਸੀ ਦੁਕਾਨ ਦੇ ਉੱਪਰ ਅਸੀਂ ਬੜੇ ਖੁਸ਼ੀ ਖੁਸ਼ੀ ਜਿਾਰੇ ਸੀਗੇ ਜਦੋਂ ਮੇਰੇ ਸਹੁਰੇ ਦੀ ਡੈਥ ਹੋ ਗਈ ਤੇ ਮੇਰੇ ਹਸਬੰਦ ਮੈਨੂੰ ਉੱਧਰ ਲੈ ਗਏ ਹੁਣ ਮੇਰੇ ਕੋਲ ਕੋਈ ਸਮਾਨ ਨਹੀਂ ਐਥੋਂ ਤੱਕ ਕਿ ਕਪੜਾ ਵੀ ਨਹੀਂ ਹੈਗਾ ਉਹ ਵੀ ਮੇਰੀ ਇੱਥੇ ਬੇ ਹੋਏ ਸੋਰੀਆ ਵਲ ਮੈਨੂੰ ਚੁੱਕਣ ਵੀ ਨਹੀਂ ਦੇ ਰਹੀ ਜਿਸ ਵਾਰ ਚ ਪੁਲਿਸ ਨੂੰ ਦਿੱਕਤ ਕਰਾ ਕਟਵਾਦੀ ਵਾਲੇ ਹਾਂਜੀ ਸਰ ਮੈਂ ਦਿੱਤੀ ਸੀ ਸ਼ਿਕਾਇਤ ਪਰ ਕੋਈ ਕਾਰਵਾਈ ਹੋ ਰਹੀ ਜੇ ਮੈਨੂੰ ਸ਼ਰਾਤ ਚਾਹੁੰਗ ਜਾਣੀ ਆ ਤੇ ਉਹ ਮੈਨੂੰ ਕਹਿ ਦਿੰਦੇ ਹੈ ਕਿ ਬਿਆਸ ਲੈਤ ਹੋਈ ਬਿਆਸ ਜਾਓ ਜੇ ਬਿਆਸ ਨਹੀਂ ਤੇ ਬਿਆਸ ਵਾਲੇ ਕਰਨ ਦੋ ਸ਼ਰਾਤ ਜਾਓ ਹਾਂਜੀ ਸਰ ਮੈਂ ਕਿਆ ਦਿਖਾ ਪਰ ਸਰ ਕੋਈ ਕਾਰਵਾਈ ਹੋ ਰਹੀ ਮੈਨੂੰ ਕੁਝ ਇਨਸਾਬ ਨਹੀਂ ਮਿਲ ਰਿਹਾ ਤੁਹਾਡੇ ਤੋਂ ਉਜਾਮ ਲਾਇਆ ਵਾਲੇ ਫਾਸਲੇ ਰਾ ਸਰ ਮੈਨੂੰ ਸਭ ਤੋਂ ਵੱਡਾ ਲੋਸ ਸਰ ਮੇਰੇ ਘਰ ਵਾਲੇ ਦਾ ਸਰ ਮੈਂ ਆਪਣੇ ਘਰ ਵਾਲੇ ਤੋਂ ਬਿਨਾਂ ਨਹੀਂ ਰਹਿੰਦੀ ਸੀ ਨਾ ਉਹ ਮੇਰੇ ਤੋਂ ਬਿਨਾਂ ਰਹਿੰਦੇ ਸੀਗੇ ਸਰ ਮੈਂ ਹੁਣ ਤੁਸੀਂ ਕਹਿ ਰਹੇ ਹੋ ਕਿ ਹਾਂ ਕਿ ਕਿ ਉਹ ਇਲਜ਼ਾਮ ਲਗਾ ਰਹੇ ਸਰ ਕਿਉਂ ਇਲਜ਼ਾਮ ਲਗਾ ਰਹੇ ਸਰ ਮੈਨੂੰ ਨਹੀਂ ਪਤਾ ਪ੍ਰਾਪਰਟੀ ਵਸਤੇ ਇਲਜ਼ਾਮ ਲਗਾ ਰਹੇ ਕਿ ਸਾਰੀ ਪ੍ਰਾਪਰਟੀ ਮੇਰੀ ਨਨਾਨ ਨੂੰ ਮਿਲ ਜਵੇ ਲੜਾਈ ਇੱਕ ਬਾਕੀ ਹੋਰੀ ਜਾਨੀ ਤੁਹਾਡੇ ਨੂੰ ਕਹਿੰਦੇ ਸਰ ਕਿ ਉਹ ਮਾਰਿਆ ਜਾਂਦਾ ਨਨਾਨ ਸੱਸ ਤੇ ਮੰਗਦੇ ਸੀ ਨਹੀਂ ਸਰ ਕੋਈ ਗੱਲ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਸੀਗੀ ਸਰ ਜੇ ਮੰਨ ਲਓ ਜੇ ਲੜਾਈ ਥੋੜੀ ਬਹੁਤੀ ਹੁੰਦੀ ਵੀ ਸੀ ਤਾਂ ਸਵੇਰੇ ਸਾਰਾ ਮੈਨੂੰ ਕੋ ਮਾਫੀ ਮੰਗਣੀ ਸੀ ਸਾਡੇ ਦੋਨਾਂ ਵਿੱਚ ਇੱਕ ਖਾਸੀਅਤ ਸੀਗੀ ਜੇ ਅਸੀਂ ਲੜੇ ਯਾਰਾ ਸਾਡੀ ਉਸੇ ਟਾਈਮ ਘੰਟੇ ਤੱਕ ਪ੍ਰੋਬਲਮ ਸੋਲਵ ਹੋ ਜਾਣੀ ਆ ਫਿਰ ਅਸੀਂ ਦੋਨਾਂ ਨੇ ਕਿਤੇ ਨਾ ਕਿਤੇ ਘੁੰਮਣ ਚੱਲ ਜਾਣਾ ਵਾ ਤੁਸੀਂ ਆਲੇ ਦੁਆਲੇ ਗਵਰਡੀ ਨੂੰ ਸਾਰਿਆਂ ਤੋਂ ਪੁੱਛ ਸਕਦੇ ਹੋ ਸੇਮੈਂ ਆਪਣੇ ਪੇਕੇ ਘਰ ਸਗੀ ਬਾਅਦ ਵਿੱਚ ਮੈਨੂੰ ਪਤਾ ਚੱਲਦਾ ਆ ਕਿ ਮੇਰੀ ਨਾਨ ਮੇਰੇ ਘਰ ਵਾਲੇ ਦੇ ਮੋਬਾਈਲ ਤੇ ਸਟੇਟਸ ਲਗਾਦੀ ਆ ਕਿ ਉਹਨਾਂ 10 ਵਜੇ ਸੰਸਕਾਰ ਆ ਉਹ ਵੀ 9 ਵਜੇ ਸਟੇਟਸ ਲਗਾ ਰਦੀ ਆ ਤੇ ਮੈਂ ਉਹਨਾਂ ਨੂੰ ਫੋਨ ਕਰਦੀ ਆ ਮੈਂ ਕਿਹਾ ਦੀਦੀ ਤੇ ਸੱਚੀ ਮੇਰੇ ਹਸਬੰਦ ਨੇ ਡੱਥੂ ਘੇ ਤੇ ਦੀਦੀ ਨੇ ਕਿ ਤੂੰ ਆ ਕੇ ਵੇਖ ਤੇ ਮੈਂ ਤੂ ਮੇਰੇ ਭਰਾ ਨੂੰ ਖਾ ਗਈ ਐ ਐਦਾ ਐਦਾ ਬੋਲੀ ਗਏ ਆ ਫਿਰ ਮੈਂ ਫੋਨ ਕਰ ਦਿੱਤਾ ਫਿਰ ਮੇਰੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਉਹ ਕਹਿੰਦੇ ਕਿ ਹਾਂਜੀ ਡੈਥ ਹੋ ਗਈ ਐ ਮੈਂ ਕਿਹਾ ਤੁਸੀਂ ਰੋਕ ਲਓ ਕਿਉਂਕਿ ਸਾਡੇ 9 ਸਾਲਾਂ ਬਾਅਦ ਬੱਚਾ ਹੋਇਆ ਤੇ ਮੇਰੇ ਬੱਚੇ ਦੇ ਹੱਥੋਂ ਸੰਸਕਾਰ ਕਰਵਾਇਓ ਪਰ ਨਹੀਂ ਰੋਕਿਆ ਗਿਆ ਮੈਂ 112 ਕਾਲ ਨੰਬਰ ਤੇ ਪੁਲਿਸ ਨੂੰ ਕਾਲ ਵੀ ਕੀਤੀ ਕਿ ਸੰਸਕਾਰ ਰੋਕ ਦਿਓ ਜਿੰਨੀ ਦੇਰ ਤੱਕ ਪੁਲਿਸ ਉੱਥੇ ਪਹੁੰਚੀ ਤੇ ਮੈਂ ਪਹੁੰਚੀ ਆ ਉਹਨੇ ਦਿਨ ਨੂੰ ਸੰਸਕਾਰ ਕਰਕੇ ਚਲੇ ਗਏ ਸੀਗੇ ਇਸ ਦੌਰਾਨ ਮੈਂ ਆਪਣੀ ਸਹੇਲੀਆਂ ਨੂੰ ਵੀ ਉੱਥੇ ਭੇਜਿਆ ਕਿ ਤੁਸੀਂ ਜਾ ਕੇ ਕੋਸ਼ਿਸ਼ ਕਰੋ ਕਿਉਂਕਿ ਉਹ ਮਨੀ ਸਹੇਂਦੀਆਂ ਯਾ ਪਰ ਉਹ ਨੋਨਾ ਵੀ ਮੇਰੀ ਨਾਨਾ ਨੇ ੱਤਕੇ ਮਾਰ ਕੇ ਕੱਢ ਦਿੱਤਾ ਉਹਨਾਂ ਨੂੰ ਉੱਥੋਂ ਬਾਹਰ ਦੇਸ ਕਰਕੇ ਸਜਨਾਗਰਵਾਲ ਜ਼ਮੀਨ ਨਾਨਾ ਆ ਉਹ ਬਹੁਤ ਜ਼ਿਆਦਾ ਉਹਨਾਂ ਨੂੰ ਗੁੱਸੇ 'ਚ ਬੋਲੀ ਤੇ ਉਹ ਤੋਂ ਜਲਦੀ ਜਲਦੀ ਪੱਜ ਕੇ ਨਿਕਲ ਗਈ ਜਿਸ ਕਾਰਨ ਮੇਂ ਨੋਨਾ ਦੀ ਹਸਤੀਆਂ ਵੀ ਨਹੀਂ ਮਿਲਦੀਆਂ ਪਈਆਂ ਉਹ ਹਜੇ ਵੀ ਹਸਤੀਆਂ ਦੁਰਗਿਆਨਾ ਮੰਦਿਰ ਹੀ ਆ ਕਿਉਂਕਿ ਮੇਰੇ ਕੋਲ ਕੋਈ ਪਰਚੀਆ ਨਹੀਂ ਆਈਆਂ ਆ ਰਾਮ ਨੂੰ ਹਸਤੀਆਂ ਵੀ ਨਹੀਂ ਦੇ ਦੇ ਰੋ ਕਰ ਦਿੱਤਾ ਇਹ ਸਾਰੇ ਪਰਿਵਾਰ ਨੇ ਕਿੱਥੇ ਗਏ ਆ ਮੈਂ ਹੁਣੇ ਕੱਲ ਜਦੋਂ ਮੈਨੂੰ ਪਤਾ ਚੱਲਿਆ ਕਿ ਮੇਰੇ ਹਸਬੰਦ ਦੀ ਦੁਕਾਨ ਤੋਂ ਇਸਦੀ ਚੋਰੀ ਹੋ ਰਿਹਾ ਹੈ ਤੇ ਇਸ ਕਰਕੇ ਮੈਂ ਫਿਰ ਕੱਲ ਤੋਂ ਸਿਰ ਆਪਣੀ ਉੱਪਰ ਵਾਲੀ ਦੁਕਾਨ ਦੇ ਉੱਪਰ ਵਾਲੇ ਮਕਾਨ 'ਚ ਜਾ ਕੇ ਸਾਵਣੇ ਦਾ ਅਗਦੇ ਰੰਗ ਦੀ ਤੜਕੀ ਹੈ ਇਹ ਉਸ ਨੂੰ ਆਸਰਾ ਦੇ ਮੈਨੂੰ ਜੇਕਰ ਨਹੀਂ ਇਨਸਾਫ ਮਿਲਦਾ ਤੇ ਮੈਂ ਅੱਥੇ ਛਾਡੇ ਚੋਂ ਮਿਸਟਰ ਨਾ ਦੇਣਾ ਚਾਹੀਆ ਹਾਂ ਹਰਦਾ ਨਹੀਂ ਲੱਗਦਾ ਮੇਰਾ ਸੁਨੀਤਾ ਨਾਮ ਹੈ ਕੀ ਲੱਗਦਾ ਮੇਰੀ ਬੇਟੀ ਲੱਗਦੀ ਹੈ ਈ ਗੱਲ ਹੋ ਜਾਂਦੀ ਸੀ ਸਰ ਇਹਨਾਂ ਦਾ ਆਪਸ ਵਿੱਚ ਬਸ ਇਦਾਂ ਹੀ ਉਹ ਸਾਸ ਸ ਤੇ ਨਾਨਾ ਨੂੰ ਸ਼ੁਰੂ ਤੋਂ ਇਹਨਾਂ ਤਾਨ ਕਰਦੇ ਸੀਗੇ ਇਹਨਾਂ ਦੇ ਬੱਚਾ ਹੁੰਦਾ ਨਹੀਂ ਸੀ ਤੇ ਹਰ ਵੇਲੇ ਇਹੀ ਤਾਨਾ ਦਿੰਦੇ ਸੀ ਬਾਂਜਾ ਬਾਂਜਰ ਤੇ ਮੁੰਡੇ ਦਾ ਸੀ ਵਿਆਹ ਕਿਤੇ ਹੋਰ ਕਰ ਦਿੰਨੇ ਆ ਪਰ ਮੁੰਡਾ ਇੱਕ ਦੂਜੇ ਨਾਲ ਬਹੁਤ ਪਿਆਰ ਕਰਦੇ ਸੀ ਮੁੰਡਾ ਕਹਿੰਦਾ ਸੀ ਮੈਂ ਕਦੀ ਵੀ ਹੋਰ ਕਿਤੇ ਵਿਆਹ ਨਹੀਂ ਕਰਾਣਾ ਚਾਹੇ ਮੈਂ ਦਵਾਈਆਂ ਖਾਵਾਂ ਜੋ ਮਰਜੀ ਖਾਵਾਂ ਸੀ ਆਪਣਾ ਲਾਜ ਜ਼ਰੂਰ ਕਰਾਂਗੇ ਫਿਰ ਇਹਨਾਂ ਨੇ ਆਪਣਾ ਲਾਜ ਵੀ ਇਲਾਜ ਕਰਨ ਤੋਂ ਵੀ ਰੋਕਦਿਆਂ ਸੀ ਵੀ ਅਸੀਂ ਇਹਨਾਂ ਦਾ ਲਾਜ ਨਹੀਂ ਕਰਨ ਦੇਣਾ ਮੁੰਡੇ ਨੂੰ ਬਹੁਤ ਰੋਕਿਆ ਉਹਨਾਂ ਨੇ ਪਰ ਮੁੰਡਾ ਫੇਰ ਵੀ ਜਨਾਨੀ ਤੇ ਕਹਿਣ ਤੇ ਇਹ ਬੱਬਲ لال ਜੀ ਦੇ ਗਏ ਉੱਥੇ ਇਹਨਾਂ ਨੇ ਦਵਾਈ ਦੁਈ ਖਾਧੀ ਆ ਉੱਥੇ ਦਵਾਈ ਖਾਣ ਤੋਂ ਬਾਅਦ ਇਹਨਾਂ ਦੇ ਬੱਚੇ ਦਾ ਹੋਇਆ 9 ਸਾਲਾਂ ਬਾਅਦ ਬੇਟਾ ਹੋਇਆ ਤੇ ਫਿਰ ਮੈਂ 12 ਫਰਮਲੀ ਤੋਂ ਇਹਨਾਂ ਨੂੰ ਸੱਸ ਬੱਚਾ ਜਦੋਂ 2 ਮਹੀਨੇ ਹਸਪਤਾਲ ਅਸੀਂ ਰਹੇ ਆ ਬੇਬੇ ਨਾਨਕੀ ਤੇ ਬੇਟਾ ਬੇਟਾ ਮੇਰਾ ਜਵਾਈ ਸਾਡੇ ਨਾਲ ਹੀ ਉੱਥੇ ਰਹੇ 2 ਮਹੀਨੇ ਦੁਕਾਨ ਉੱਥੇ ਹਸਪੀਟਲ ਸੜਨਾ ਹਸਪੀਟਲ ਉੱਥੇ ਨਾਲ ਰਹੇ ਤੇ ਜਦੋਂ ਬੱਚਾ ਆ ਤਾਂ ਅਸੀਂ ਘਰ ਰਣ ਲੈ ਕੇ ਆਏ ਤੇ ਸੱਸ ਕਹਿੰਦੀ ਆ ਵੀ ਤੁਸੀਂ ਨਾ ਆਪਣੇ ਘਰ ਲੈ ਜਾਓ ਮੈਂ ਨਹੀਂ ਇਹਦਾ ਸ਼ੀਲਾ ਘਟਾ ਸਕਦੀ ਮੈਂ ਕਿਹਾ ਕੋਈ ਨਹੀਂ ਮੈਂ ਲੈ ਜਾਾਂਗੀ ਤੇ ਅਗਲੇ ਦਿਨ 12 ਫਰਵਰੀ ਨੂੰ ਆਪਣੇ ਘਰ ਲਿਆਏ ਆ ਘਰ ਲਿਆਉਣ ਤੋਂ ਬਾਅਦ 19 ਤਰੀਕ ਨੂੰ 19 ਮਾਰਚ ਨੂੰ ਸਾਨੂੰ ਪਤਾ ਲੱਗਦਾ ਕਿ ਸਟੇਟਸ ਲਾਇਆ ਰੋਬਿੰਦੀ ਡੈਥ ਹੋ ਗਈ ਆ ਤੇ ਮੇਰੀ ਬੇਟੀ ਨੇ ਮੋਬਾਈਲ ਤੇ ਦੇਖਿਆ ਉਹਦੀ ਪੈਰਾਥਲੇ ਸਾਡੀ ਜ਼ਮੀਨ ਨਿਕਲ ਗਈ ਵੀ ਹੋਕ ਹੀ ਗਿਆ ਉਹ ਚੰਗਾ ਪਲਾਤ ਹੈਗਾ ਉਹਨਾਂ ਕੋਈ ਬਿਮਾਰ ਸੀ ਨਾ ਕਿ ਉਹ ਇਦਾਂ ਦੀ ਹਰਕਤ ਕਰੀ ਨਹੀਂ ਸਕਦਾ ਸੀ ਜਿਹੜਾ ਆਪਣਾ ਨੂੰ ਮਾਰ ਲਵੇ ਇਹਨਾਂ ਨੇ ਕਿਹਾ ਕਿ ਉਹਦੇ ਜੇ ਵਿੱਚ ਸਲਫਾਸ ਦੀਆਂ ਗੋਲੀਆਂ ਨਿਕਲੀਆਂ ਜੇ ਉਹਨਾਂ ਨੂੰ ਪਹਿਨ ਨੂੰ ਪਤਾ ਸੀ ਤਾਂ ਉਹਨੂੰ ਰੋਕਿਆ ਕਿਉਂ ਨਹੀਂ ਕਿ ਉਹ ਨਹੀਂ ਰੋਕਿਆ ਤੇ ਸਾਨੂੰ ਇਨਸਾਫ ਦਵਾਇਆ ਜਾਏ ਕਿ ਉਹ ਬੱਚੇ ਨੂੰ ਹੋਇਆ ਕਿ ਇਹ 40 ਦਿਨ ਅਸੀਂ ਇਹਨਾਂ ਕੋਲ ਛੱਡਿਆ ਸੀ ਮਾਂ ਤੇ ਧੀ ਕੋਲ ਸੱਸ ਕੋਲ ਸੀਗਾ ਤੇ ਆਪਣੀ ਭੈਣ ਕੋਲ ਸੀਗਾ ਉਹ ਅਸੀਂ ਇਹ ਮੰਗ ਕਰਦੇ ਹਾਂ ਉਹਨਾਂ ਲਈ ਉਹਨੂੰ ਦੁਖੀ ਹੋ ਗਏ ਜਿਹਦੇ ਮੁੰਡੇ ਨੂੰ ਸੁਧਰ ਗਈ ਹਾਂਜੀ ਇਹੀ ਮੰਗ ਕਰਦੇ ਆ ਵੀ ਕੁੜੀ ਤਾਂ ਮੇਰੇ ਕੋਲ ਸੀ ਤੇ ਉਹਦੇ ਤੇ ਇਲਜ਼ਾਮ ਕਿੱਦਾਂ ਲੱਗ ਸਕਦਾ ਹੈ ਤੇ ਇਹ ਹਰਾਸਪੜ ਕਰਦੇ ਸੀ ਕਿ ਇਹ ਲੜਦਾ ਹੀ ਸਾਥ ਕੋਲ ਦੋਵੇਂ ਜੀਵਦੇ ਲੜਦੇ ਬਹੁਤ ਘੱਟ ਸੀ ਜਦੋਂ ਆਪਸ ਵਿੱਚ ਤੇ ਮੀਆਂ ਬੀਬੀ ਦੀ ਲੜਾਈ ਹੁੰਦੀ ਆ ਥੋੜੀ ਦੇਰ ਬਾਅਦ ਫੇਰ ਇੱਕ ਹੋ ਜਾਂਦੇ ਸੀ ਕੋਈ ਹਾਲ ਦੀ ਲੜਾਈ ਨਹੀਂ ਸੀ ਇਹ ਇਦਾਂ ਦੀ ਵੀ ਜਿੱਦਾਂ ਮਰਨ ਤੱਕ ਕਾਰਨ ਹੋ ਜਵੇ ਇਹਨਾਂ ਦਾ ਇਹਦੇ ਬਾਰੇ ਸਾਨੂੰ ਸਰ ਕੁਛ ਨਹੀਂ ਇਹਨਾਂ ਨੇ ਦੱਸਿਆ ਵੀ ਪਹਿਲਾਂ ਵੀ ਨੇ ਸਟਾਰਟ ਕੀਤੀ ਤਾਂ ਮਰਨ ਦੀ ਕੋਸ਼ਿਸ਼ ਕੀਤੀ ਕਿ ਨਹੀਂ ਕੀਤੀ ਇਹਦੇ ਬਾਰੇ ਸਾਨੂੰ ਕੁਛ ਨਹੀਂ ਸਰ ਪਤਾ ਸਾਡੀ ਮੰਗ ਹੈ ਵੀ ਮੇਰੀ ਕੁੜੀ ਨੂੰ ਇਨਸਾਫ ਦੋਇਆ ਜਾਵੇ ਜੋ ਇਹਨਾਂ ਨੇ ਕੀਤਾ ਖੁਦ ਇਹਨਾਂ ਨੇ ਆਪ ਕੀਤਾ ਆਪ ਦੱਸਣ ਸਾਨੂੰ ਵੀ 40 ਦਿਨ ਤੁਹਾਡੇ ਕੋਲ ਮੁੰਡਾ ਸੀ ਕੀ ਹੋਇਆ ਉਹਦੇ ਨਾਲ ਧਮਕੀ ਮਿਲਦੀ ਆ ਕੁੜੀ ਨੂੰ بار بار ਧਮਕੀ ਦਿੰਦੀ ਐ ਥੋ ਘਰੋਂ ਨਿਕਲ ਜਾ ਓਥੋਂ ਅੰਮ੍ਰਿਤਸਰ ਛੱਡ ਕੇ ਚਲੇ ਜਾ ਨੀ ਤਾਂ ਤੁਹਾਡਾ ਬਹੁਤ ਬੁਰਾ ਹਾਲ ਮੈਂ ਕਰੂੰਗੀ ਇਹ ਮੰਗ ਆ ਰਹੀ ਮੰਗੇ ਮੈਂ ਕਰਦੀ ਆ ਕਿ ਮੇਰੇ ਕੁੜੀ ਦਾ ਤੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ ਬਸ ਥੜਕੋ ਨਾ ਦੋਨਾਂ ਧਰਾਂ ਲੋ ਦਰਖਾਸਤ ਆਈ ਹੀ ਇੱਕ ਦੀ ਉਹਦੀ ਵਾਈਫ ਲੱਜ ਕਰਦੀ ਵੀ ਉਹਦੇ ਨਾਲ ਕੋਈ ਮਤਲਬ ਉਹਦੀ ਪ੍ਰਾਪਰਟੀ ਤੋਂ ਲੈ ਕੇ ਮੇਰੇ ਨਾਲ ਧੱਕਾ ਕਰ ਰਹੀ ਐ ਤੇ ਸਾਰਾ ਪਰਿਵਾਰ ਪਰ ਉਹਨਾਂ ਲੋ ਜਿਹੜਾ ਉਹਨਾਂ ਦਾ ਬੇਟਾ ਦੀ ਡੈਥ ਹੋਈ ਆ ਉਹ ਕਹਿ ਰਹੇ ਵੀ ਇਹਦੀ ਵਾਈਫ ਤੋਂ ਦੁਖੀ ਹੋ ਕੇ ਹਨ ਬੇਟੇ ਨੇ ਤੇ ਉਹਨਾਂ ਦਾ ਆਪਸ ਚ ਉਹਨਾਂ ਦਾ ਰੋਸ ਆ ਤੇ ਅਰਖਾਸਤਾਂ ਦੋਵਾਂ ਪਤਰਾਂ ਦਾ ਲਈ ਸੁਣਾਈ ਕਰ ਰਹੇ ਨੇ ਪ੍ਰਾਪਰਟੀ ਦੇ ਲੈ ਕੇ ਡਿਸਪਿਊਟ ਹੈ ਜੀ ਦੋਵਾਂ ਪੁੱਤਰਾਂ ਦਾ ਦੋਵੇਂ ਇੱਕ ਦੂਜੇ ਤੇ ਦੋਸ਼ ਲਾ ਰਹੇ